ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ।
ਪਾਏ।
ਦਰਸ਼ਨ ਪਰਸੈ ਗੁਰੂ ਕੈ ਜਨਮ
ਮਰਨ ਦੁਖ ਜਾਏ।
ਹੋਵੈ ਸਿਫਤ ਖਸਮਾਂ ਦੀ ਨੂਰ
ਸੋ ਪਰਸੋ
ਝੱਡੀਐ ਤੁਧ ਡਿਠੈ
ਸੱਚੇ ਪਾਤਸ਼ਾਹ।
ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਜਿਸ ਪਾਸ ਬੈਠਿਆ
ਕਟੀਐ। ਸੋਹੀਐ ਸਭਨਾ ਕਾ ਸਾਹੁ।
ਸਤਨਾਮ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨਿਸ਼ਾਨਾ, ਆਪੇ ਸੁਰਤਾ ਆਪੇ ਜਾਣਾ। ਆਪੇ ਸ਼ਬਦ ਆਪੇ ਨਿਸ਼ਾਨਾ, ਆਪੇ ਸੁਰਤਾ ਆਪੇ ਜਾਣਾ। ਆਪੇ ਕਰ ਕਰ ਵੇਖੈ ਤਾਣਾ, ਤੂੰ ਦਾਤਾ ਨਾਮ ਪਰਵਾਣਾ। ਐਸਾ ਨਾਮ ਨਿਰੰਜਣ ਦੇਉ, ਹਉ ਜਾਚਕ ਤੂੰ ਅਲਖ ਅਭੇਉ। ਰਹਾਉ। ਮਾਇਆ ਮੋਹ ਤਰਕਟੀ ਨਾਰ, ਭੂੰਡੀ ਕਾਮਣ ਕਾਮਣ ਯਾਰ। ਰਾਜ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਣ ਅੰਧਿਆਰ। ਚਖ ਛੋਡੀ ਸਹਸਾ ਨਹੀਂ ਕੋਏ, ਬਾਪ ਦਿਸੈ ਵੇਜਾਤ ਨਾ ਹੋਏ। ਏਕੇ ਕੋ ਨਾਹੀ ਭਉ ਕੋਏ, ਕਰਤਾ ਕਰੇ ਕਰਾਵੈ ਸੋਏ। ਸ਼ਬਦ ਮੋਏ ਮਨ ਮਨ ਤੇ ਮਾਰਿਆ, ਠਾਕ ਰਹੇ ਮਨ ਸਾਚੈ ਧਾਰਿਆ, ਅਵਰ ਨ ਸੂਝੈ ਗੁਰ ਕੋ ਵਾਰਿਆ। ਨਾਨਕ ਨਾਮ ਰਤੇ ਨਿਸਤਾਰਿਆ। ਸ਼ਬਦ ਮੂਏ ਮਨ ਮਨ ਤੇ ਮਾਰਿਆ। ਠਾਕ ਰਹੇ ਮਨ ਸਾਚੈ ਧਾਰਿਆ, ਅਵਰ ਨ ਸੂਝੈ ਗੁਰ ਕੋ ਵਾਰਿਆ। ਨਾਨਕ ਨਾਮ ਰਤੇ ਨਿਸਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।